ਅੱਜ ਪਾਰਟੀ ਬਣੀ ਹੈ ਜੀ ਨਵੀਂ, ਦੇਖੋ ਮਹਾਰਾਜ ਚੜ੍ਹਦੀ ਕਲਾ ਕਰਨਗੇ।
ਹਾਂਜੀ।
ਤੇ ਬਹੁਤ ਇਕੱਠ ਬਹੁਤ ਸੀ ਅੱਜ, ਸੰਗਤ ਆਈ ਹੈ ਤੇ ਉਮੀਦ ਹੈ ਵੀ ਸੰਗਤ ਨਾਲ ਜੁੜੂਗੀ।
ਹੂੰ ਹੂੰ ਜੀ।
ਹਾਂ,
ਕੀ ਸੁਨੇਹਾ ਇੱਥੋਂ?
ਸੁਨੇਹਾ ਆਹੀ ਹੈ ਵੀ ਹੁਣ ਤਾਂ ਅਕਾਲੀ ਦਲ ਦਾ ਤੁਹਾਨੂੰ ਪਹਿਲਾਂ ਵਾਲੇ ਦਾ ਹਾਲ ਤੁਸੀਂ ਦੇਖ ਹੀ ਲਿਆ ਹੈ ਸਾਰਿਆਂ ਨੇ, ਵੀ ਕੌਮ ਮੌਕਾ ਦੇਵੇ ਇੱਕ।
ਹੂੰ ਹੂੰ ਜਿਹੜਾ ਇਹ ਨਾਮ ਰੱਖਿਆ, ਇਹ ਨਾਮ ਫਿਰ ਵਾਰਸ ਪੰਜਾਬ ਦੇ ਨਾਲ ਜੋੜ ਕੇ ਰੱਖਿਆ, ਉਹ ਚੀਜ਼ ਦੋਵਾਂ ਚ ਦੀਪ ਸਿੱਧੂ ਵਾਲੀ ਸੋਚ ਨੂੰ ਵਿੱਚੇ ਲੈ ਕੇ ਰੱਖਿਆ।
ਹਾਂ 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 ਹਾਂਜੀ ਹਾਂਜੀ,
ਜਿਹੜੇ ਮਤੇ ਪਾਏ ਗਏ ਨੇ ਪੰਦਰਾਂ ਮਤਿਆਂ ਨੂੰ ਕਿਵੇਂ ਦੇਖਦੇ ਹੋ, ਜਿਸ ਤਰੀਕੇ ਨਾਲ ਪਾਏ ਗਏ ਨੇ?
ਠੀਕ ਹੈ, ਚੰਗੀ ਗੱਲ ਹੈ ਜੀ, ਵਧੀਆ ਹੈ।
ਪ੍ਰਵਾਸ ਨੂੰ ਲੈ ਕੇ ਪਾਏ ਗਏ ਹੈ, ਪ੍ਰਵਾਸ ਨੂੰ ਲੈ ਕੇ ਜਿਵੇਂ ਪੁਲਿਸ ਦੇ ਪੁਨਰਗਠਨ ਨੂੰ ਲੈ ਕੇ ਹੈ,
ਹੈ ਹਾਂ ਹਾਂ,
ਪ੍ਰਵਾਸ ਦਾ ਇੱਕ ਤਰ੍ਹਾਂ ਦਾ ਪ੍ਰਵਾਸ ਇੱਧਰ ਭਈਏ ਕਰ ਰਹੇ ਤੇ ਉਧਰਲੇ ਪਾਸੇ ਪੰਜਾਬੀ ਕਰ ਰਹੇ ਨੇ।
ਪੰਜਾਬੀ ਵੀ ਕਰਦੇ ਪਏ ਆ। ਆਓ ਕੋਈ ਉਹ, ਉਹ ਤਾਂ ਹੈ ਹੀ ਹੈ ਜੀ। ਫਿਰ ਥੋੜਾ ਜਿਹਾ ਜਿਵੇਂ ਆਪਣੇ ਪੰਜਾਬੀ ਜਾ ਕੇ ਕ੍ਰਾਈਮ ਨਹੀਂ ਕਰਦੇ, ਇਹ ਲੋਕ ਥੋੜਾ ਕ੍ਰਾਈਮ ਵੱਧ ਕਰਦੇ।
ਹੂੰ
ਇਹ ਗੱਲ ਦਾ ਫਰਕ ਹੋ ਜਾਂਦਾ ਹੈ ਨਾ। ਆਪਣਾ ਪੰਜਾਬੀ ਉੱਧਰ ਜਾ ਕੇ ਕ੍ਰਾਈਮ ਨਹੀਂ ਕਰਦਾ, ਇਹ ਬੰਦੇ ਕ੍ਰਾਈਮ ਬਹੁਤ ਕਰਦੇ ਆ।
ਹੂੰ ਵਿਘਨ ਬਣਿਆ ਕੋਈ ਅੱਜ, ਜਿਵੇਂ ਵਾਰ-ਵਾਰ ਅਨਾਉਂਸਮੈਂਟਾਂ ਕੀਤੀਆਂ ਜਾ ਰਹੀਆਂ ਸੀਗੀਆਂ ਕਿ ਰੈਲੀ ਤੇ ਆਉਣ ਨਹੀਂ ਦਿੱਤਾ ਜਾ ਰਿਹਾ, ਕੌਣ ਰੋਕ ਰਿਹਾ ਸੀਗਾ?
ਹਾਂ,
ਤੁਸੀਂ ਤਾਂ ਮੌਜੂਦਾ ਐਮਪੀ ਹੋ, ਤੁਹਾਡਾ ਵੀ ਕੇਡਰ ਰੋਕਿਆ ਜਾ ਰਿਹਾ।
ਆਹੀ ਜੀ। ਨਹੀਂ ਨਹੀਂ, ਐਵੇਂ ਰੋਕ ਲੈਂਦੇ ਆ, ਪ੍ਰਸ਼ਾਸਨ ਰੋਕ ਲੈਂਦਾ। ਉੱਥੇ ਰੋਕਦੇ ਸੀ ਪਿੱਛੇ, ਮੈਂ ਆਪ ਮਿਲਿਆ ਸੀ ਡੀਐਸਪੀ ਜੀ ਨੂੰ, ਐਸਐਸਪੀ ਨੂੰ, ਤਾਂ ਫਿਰ ਉਹਨਾਂ ਨੂੰ ਕਹਿ ਕੇ ਆਇਆ ਸੀ, ਉੱਥੇ ਰੋਕਦੇ ਪਏ ਸੀ।
ਹੂੰ ਹੂੰ
ਹਾਂ, ਡਾਇਵਰਟ ਕਰਦੇ ਸੀ ਦੂਜੇ ਪਾਸੇ ਨੂੰ।
ਹੂੰ ਸਰਕਾਰ ਖਿਲਾਫ ਲੱਗਦੀ ਸੀ ਤੁਹਾਡੀ ਰੈਲੀ ਦੇ?
ਹਾਂ ਹਾਂ, ਸਰਕਾਰ ਦਾ ਤਾਂ ਮਨ ਮਨਸ਼ਾ ਹੈ ਹੀ ਹੈ ਵੀ ਕਾਮਯਾਬ ਨਾ ਹੋਣ।
ਹੂੰ ਪੰਜਾਬ ਸਰਕਾਰ ਸੀ ਜਾਂ ਬੀਜੇਪੀ?
ਹਾਂ ਹਾਂਜੀ,
ਬੀਜੇਪੀ ਕਰ ਰਹੀ ਸੀ ਜਾਂ ਪੰਜਾਬ ਸਰਕਾਰ, ਆਮ ਆਦਮੀ ਪਾਰਟੀ?
ਨਹੀਂ ਨਹੀਂ, ਆਮ ਪੰਜਾਬ ਸਰਕਾਰ।
ਪੰਜਾਬ
ਇਹ ਸਾਰੇ ਧਰਮਾਂ ਦੇ ਵਿੱਚ ਸਾਰੇ ਧਰਮਾਂ ਦੀ ਸ਼ਮੂਲੀਅਤ ਹੋਊਗੀ,
ਹਾਂ, ਬਿਲਕੁਲ ਸੈਕੂਲਰ।
ਸੈਕੂਲਰ ਹੋਊਗੀ।
ਹਾਂ,
ਜਿਸ ਤਰੀਕੇ ਨਾਲ ਅੰਮ੍ਰਿਤਪਾਲ ਕਹਿੰਦੇ ਸੀ ਕ੍ਰਿਸਚਨ ਨੂੰ ਲੈ ਕੇ ਸਵਾਲ ਜਵਾਬ ਕਰਦੇ ਸੀਗੇ।
ਨਹੀਂ ਨਹੀਂ, ਸੈਕੂਲਰ ਹੋਊਗੀ ਜੀ।
ਪੰਥਕ ਨਿਸ਼ਾਨਿਆਂ ਤੇ ਅਧਿਕਾਰਾਂ ਦੀ ਪ੍ਰਾਪਤੀ ਲਈ ਸੰਘਰਸ਼ ਕਰ ਰਹੀਆਂ ਸਾਰੀਆਂ ਰਾਜਨੀਤਿਕ ਧਿਰਾਂ, ਫਿਕਰਮੰਦ ਵਿਦਵਾਨਾਂ, ਚਿੰਤਕਾਂ ਅਤੇ ਆਮ ਸਿੱਖ ਸੰਗਤਾਂ ਨੂੰ ਪੁਰਜ਼ੋਰ ਅਪੀਲ ਕਰਦਾ ਹੈ ਕਿ ਹੁਣ ਜਦੋਂ ਕਿ ਅਕਾਲੀ ਰਾਜਨੀਤੀ ਵਿੱਚ ਇੱਕ ਵੱਡਾ ਖਲਾਅ ਪੈਦਾ ਹੋ ਗਿਆ ਹੈ, ਤਾਂ ਬਦਲਵੀਂ ਸਿੱਖ ਰਾਜਨੀਤੀ ਦਾ ਇੱਕ ਵੱਡਾ ਵਰਤਾਨ ਸਿਰਜਣ ਲਈ ਅਤੇ ਸਮੂਹ ਸਿੱਖ ਸੰਸਥਾਵਾਂ ਨੂੰ ਸ਼ਕਤੀਸ਼ਾਲੀ ਕਰਨ ਲਈ ਸਿਧਾਂਤਕ ਅਤੇ ਮੁੱਦਿਆਂ ਦੀ ਰਾਜਨੀਤੀ ਕਰਨ ਲਈ ਇੱਕ ਦੂਜੇ ਦੇ ਨੇੜੇ ਆਉਣ, ਤਾਂ ਜੋ ਆਪਸੀ ਏਕਤਾ ਕਰਕੇ ਪੰਥ ਅਤੇ ਪੰਜਾਬ ਦੇ ਉਜਵਲ ਭਵਿੱਖ ਲਈ ਅੱਗੇ ਕਦਮ ਵਧਾਏ ਜਾ ਸਕਣ। ਅੱਗੇ ਮਤਾ ਨੰਬਰ ਦਸ, ਅਨੰਦਪੁਰ ਵਾਪਸੀ। ਜਿੱਥੇ ਪੰਜਾਬ ਇਸ ਵੇਲੇ ਅਨੇਕਾਂ ਹੋਰ ਸੰਕਟਾਂ ਨਾਲ ਜੂਝ ਰਿਹਾ ਹੈ, ਉੱਥੇ ਸਭ ਤੋਂ ਵੱਡਾ ਸੰਕਟ ਨਸ਼ੇ ਦਾ ਹੈ। ਕੁਝ ਨਸ਼ੇ ਦਾ ਤਾਂ ਜੋ ਬਦਕਿਸਮਤੀ ਸਾਡੇ ਸਮਾਜ ਤੇ ਨੇ ਪ੍ਰਵਾਨ ਕਰ ਲਏ ਅਤੇ ਕੁਝ ਹੋਰ ਸਿੰਥੈਟਿਕ ਨਸ਼ੇ ਵੀ ਹਨ, ਜਿਨ੍ਹਾਂ ਕਾਰਨ ਸਾਡੀ ਨੌਜਵਾਨੀ ਆਏ ਦਿਨ ਮਰ ਰਹੀ ਹੈ।